ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 597 ਤੋਂ ਲੈ ਕੇ 598 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਸੋਰਠ ਵਿੱਚ ਚੱਲ ਰਹੀ ਹੈ। ਬਹੁਤ ਹੀ ਪਿਆਰੀ ਬਾਣੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨ ਕਰਮਾ। ਜਾਤ ਅਜਾਤ ਅਜੋਨੀ ਸੰਪੋ, ਨਾ ਤਿਸ ਭਾਉ ਨ ਭਰਮਾ। ਸਾਚੇ ਸਚਿਆਰ ਵਿਟੋਂ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ। ਸਾਚੈ ਸ਼ਬਦ ਨਿਸ਼ਾਨ ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਪਰਮੇਸ਼ਰ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਉਹ ਅਦ੍ਰਿਸ਼ਟ ਹੈ, ਅਪਾਰ ਹੈ, ਉਹਦਾ ਪਾਰ ਨਹੀਂ ਪਾਇਆ ਜਾ ਸਕਦਾ, ਅਗੰਮ ਅਪਹੁੰਚ ਹੈ, ਅਗੋਚਰ ਸਾਡੀਆਂ ਗਿਆਨ ਇੰਦਰੀਆਂ ਦੀ ਉਹਦੇ ਤੱਕ ਪਹੁੰਚ ਨਹੀਂ ਹੈਗੀ। ਉਹ ਕਾਲ ਦੇ ਅਧੀਨ ਨਹੀਂ ਹੈ, ਮੌਤ ਉਹਦਾ ਕੁਛ ਨਹੀਂ ਵਿਗਾੜ ਸਕਦੀ, ਨਾ ਹੀ ਉਹ ਕਰਮਾਂ ਦੇ ਅਧੀਨ ਹੈ ਜਿਸ ਤਰ੍ਹਾਂ ਅਸੀਂ ਜੀਵ ਕਰਮਾਂ ਦੇ ਅਧੀਨ ਹਾਂ। ਉਹਦੀ ਕੋਈ ਜਾਤ ਨਹੀਂ ਹੈਗੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਉਹ ਜਿੱਦਾਂ ਸੰਸਾਰਿਕ ਮੋਹ ਦੇ ਵਿੱਚ ਅਲੇਪ ਨਹੀਂ ਹੈ, ਉਹਨੂੰ ਕੋਈ ਲੇਪ ਨਹੀਂ ਲੱਗਿਆ ਹੋਇਆ ਸੰਸਾਰਿਕ ਮੋਹ ਦਾ, ਉਹ ਅਲੇਪ ਹੈ। ਉਹਨੂੰ ਸਾਡੇ ਵਾਂਗ ਕੋਈ ਭਟਕਣਾ ਨਹੀਂ ਹੈ। ਕਹਿੰਦੇ ਮੈਂ ਉਸ ਸੱਚੇ ਤੋਂ ਕੁਰਬਾਨ ਜਾਵਾਂ। ਉਹਦਾ ਨਾ ਕੋਈ ਰੰਗ ਆ, ਨਾ ਕੋਈ ਰੂਪ ਆ, ਨਾ ਉਹਦਾ ਕੋਈ ਚਿੱਤਰ ਆਕਾਰ ਹੈ। ਸੱਚੇ ਸ਼ਬਦ ਨਿਸ਼ਾਨ, ਸੱਚ ਦੇ ਸ਼ਬਦ ਦੇ ਨਾਲ ਹੀ ਉਹਦੇ ਨਾਲ ਜਾਣ ਪਹਿਚਾਣ ਪੈਂਦੀ ਆ, ਸੱਚੇ ਦੇ ਸ਼ਬਦ ਦੇ ਨਾਲ ਹੀ ਉਹਨੂੰ ਜਾਣਿਆ ਜਾ ਸਕਦਾ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਨਾ ਪਰਮੇਸ਼ਰ ਦਾ ਕੋਈ ਮਾਤਾ ਪਿਤਾ ਪੁੱਤਰ ਕੋਈ ਰਿਸ਼ਤੇਦਾਰ, ਨਾ ਉਹਨੂੰ ਕੋਈ ਵਾਸ਼ਨਾ ਹੈ, ਨਾ ਉਹਦੀ ਕੋਈ ਵਹੁਟੀ ਹੈ, ਨਾ ਉਹਦੀ ਕੋਈ ਕੁੱਲ ਹੈ। ਮਾਇਆ ਤੋਂ ਨਿਰਲੇਪ ਹੈ, ਅਪਰੰਪਰ ਹੈ, ਸਾਰਿਆਂ ਵਿੱਚ ਉਸ ਪਰਮੇਸ਼ਰ ਦੀ ਜੋਤ ਹੈ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ। ਬਜਰ ਕਪਾਟ ਮੁਕਤੇ ਗੁਰਮਤੀ, ਨਿਰਭੈ ਤਾੜੀ ਲਾਈ।
ਕਹਿੰਦੇ ਉਹ ਸਾਰਿਆਂ ਦੇ ਵਿੱਚ ਗੁਪਤ ਰੂਪ ਵਿੱਚ ਵਿਆਪਕ ਹੈ, ਸਾਰਿਆਂ ਦੇ ਵਿੱਚ ਉਹਦੀ ਜੋਤ ਵਿਆਪਕ ਹੈ। ਜਿਹੜੇ ਇਹ ਬਜਰ ਕਪਾਟ ਨੇ ਪਰਮੇਸ਼ਰ ਦੇ ਤੇ ਜੀਵ ਦੇ ਵਿੱਚ, ਇਹ ਗੁਰੂ ਦੀ ਮੱਤ ਤੇ ਚੱਲਿਆਂ ਹੀ ਜਿਹੜੇ ਬਜਰ ਕਪਾਟ ਨੇ ਖੁੱਲ੍ਹ ਸਕਦੇ ਨੇ ਜੀਵ ਦੇ ਤੇ ਪਰਮਾਤਮਾ ਦੇ ਵਿਚਕਾਰ ਜੋ ਪਰਦਾ ਹੈ। ਜਿੱਥੇ ਪਰਮੇਸ਼ਰ ਨੇ ਕਹਿੰਦੇ ਨਿਰਭੈ ਤਾੜੀ ਲਾਈ, ਜਿੱਥੇ ਪਰਮੇਸ਼ਰ ਬਿਨਾਂ ਕਿਸੇ ਦੇ ਡਰ ਤੋਂ ਆਪਣੀ ਸਹਿਜ ਅਵਸਥਾ ਵਿੱਚ ਆਪਣੇ ਆਸਣ ਤੇ ਬਿਰਾਜਮਾਨ ਹੈ। ਜੰਤ ਉਪਾਏ ਕਾਲ ਸਿਰਜੰਤਾ, ਵਸਗਤ ਜਗਤ ਵਸਗਤ ਜੁਗਤ ਸਬਾਈ। ਜੰਤ ਉਪਾਏ ਕਾਲ ਸਿਰਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵੈ, ਛੂਟੈ ਸ਼ਬਦ ਕਮਾਈ। ਪਰਮੇਸ਼ਰ ਨੇ ਕਹਿੰਦੇ ਸਾਰੇ ਜੀ ਜੰਤ ਪੈਦਾ ਕੀਤੇ ਨੇ, ਸਾਰਿਆਂ ਦੇ ਉੱਪਰ ਮੌਤ ਹੈ ਖੜ੍ਹੀ, ਤੇ ਸਾਰਿਆਂ ਦੀ ਜਿਹੜੀ ਜੀਵਨ ਦੀ ਜੁਗਤ ਆ ਉਹ ਪਰਮੇਸ਼ਰ ਦੇ ਹੱਥ ਵਿੱਚ ਹੈ। ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਕੇ ਨਾਮ ਪਦਾਰਥ ਮਿਲਦਾ ਹੈ। ਪਾਵੈ ਛੂਟੈ ਸ਼ਬਦ ਕਮਾਈ। ਸਤਿਗੁਰ ਸੇਵ ਪਦਾਰਥ ਪਾਵੈ, ਨਾਮ ਪਦਾਰਥ ਸਤਿਗੁਰ ਦੀ ਦੱਸੀ ਸੇਵਾ ਭਗਤੀ ਨਾਲ ਮਿਲਦਾ, ਫਿਰ ਛੂਟੈ ਸ਼ਬਦ ਕਮਾਈ। ਸ਼ਬਦ ਦੀ ਕਮਾਈ ਕਰਿਆ ਫਿਰ ਜੀਵ ਦੀ ਵਿਕਾਰਾਂ ਤੋਂ, ਆਵਾਗਮਨ ਤੋਂ, ਮਾਇਆ ਤੋਂ, ਤ੍ਰਿਸ਼ਨਾ ਤੋਂ, ਆਸਾ ਤੋਂ, ਉਹ ਤੋਂ ਸਭ ਚੀਜ਼ਾਂ ਤੋਂ ਖਲਾਸੀ ਹੋ ਜਾਂਦੀ ਆ। ਸੂਚੇ ਭਾਂਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੇ ਕੋ ਪਰਮ ਤੰਤ ਮਿਲਾਇਆ, ਨਾਨਕ ਸਰਣ ਤੁਮਾਰੀ। ਕਹਿੰਦੇ ਜਿਹੜੇ ਹਿਰਦੇ ਸੱਚੇ ਬਣ ਜਾਂਦੇ ਨੇ, ਸੁੱਚੇ ਬਣ ਜਾਂਦੇ ਨੇ, ਉੱਥੇ ਹੀ ਪਰਮੇਸ਼ਰ ਦਾ ਉਸ ਹੀ ਹਿਰਦੇ ਵਿੱਚ ਨਿਵਾਸ ਹੁੰਦਾ। ਪਰ ਕਹਿੰਦੇ ਕੋਈ ਵਿਰਲੇ ਨੇ ਜੋ ਸੁੱਚੇ ਬਣੇ ਹੁੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਇਆਂ ਜੀਵ ਦੀ ਜੇ ਜੀਵ ਆਤਮਾ ਹੈ ਉਹ ਪਰਮ ਆਤਮਾ ਵਿੱਚ ਮਿਲ ਜਾਂਦੀ ਹੈ। ਸੋਰਠ ਮਹੱਲਾ ਪਹਿਲਾ। ਜਿਉ ਮੀਨਾ ਬਿਨ ਪਾਣੀਐ, ਤਿਉ ਸਾਕਤ ਮਰੈ ਪਿਆਸ। ਤਿਉ ਹਰ ਬਿਨ ਮਰੀਐ ਰੇ ਮਨਾ, ਜੋ ਬਿਰਥਾ ਜਾਵੈ ਸਾਸ। ਮਨ ਰੇ RAM ਨਾਮ ਜਸ ਲੇ, ਬਿਨ ਗੁਰ ਇਹ ਰਸ ਕਿਉ ਲਹੋ, ਗੁਰ ਮੇਲੈ ਹਰ ਦੇ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ, ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਸਾਕਤ ਲੋਕ ਨੇ ਉਹ ਮਾਇਆ ਦੀ ਪਿਆਸ ਨਾਲ ਮਰ ਰਹੇ ਨੇ, ਤ੍ਰਿਸ਼ਨਾ ਵਿੱਚ ਮਰ ਰਹੇ ਨੇ, ਦੁਖੀ ਹੋ ਰਹੇ ਨੇ। ਕਹਿੰਦੇ ਜਿਸ ਤਰ੍ਹਾਂ ਆਪਾਂ ਤਿਉ ਹਰ ਬਿਨ ਮਰੀਏ ਰੇ ਮਨਾ ਜੋ ਬਿਰਥਾ ਜਾਵੇ ਸਾਸ। ਕਹਿੰਦੇ ਜਿਹੜਾ ਵੀ ਸਵਾਸ ਸਾਡਾ ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ ਜਾ ਰਿਹਾ, ਉਹ ਬਿਰਥਾ ਜਾ ਰਿਹਾ। ਜਿਸ ਤਰ੍ਹਾਂ ਕਹਿੰਦੇ ਵੀ ਸਾਡਾ ਮਰਨ ਹੋ ਗਿਆ ਹੋਵੇ, ਉਹ ਸਵਾਸ ਲੈਣਾ ਸਵਾਸ ਨਹੀਂ ਹੈ, ਕਿਉਂਕਿ ਉਹ ਗਿਣਤੀ ਵਿੱਚ ਹੀ ਨਹੀਂ ਹੈ। ਜਦੋਂ ਉਹਦਾ ਨਾਮ ਨਹੀਂ ਜਪਿਆ ਜਾ ਰਿਹਾ, ਉਹ ਸਵਾਸ ਬਿਰਥਾ ਜਾ ਰਿਹਾ ਹੈ। ਕਹਿੰਦੇ ਹੇ ਮੇਰੇ ਮਨ, ਪਰਮਾਤਮਾ ਦਾ ਜਸ ਗਾ। ਪਰ ਕਹਿੰਦੇ ਇਹ ਜਿਹੜਾ ਨਾਮ ਰਸ ਹੈ ਗੁਰੂ ਤੋਂ ਬਿਨਾਂ ਮਿਲਦਾ ਨਹੀਂ, ਫਿਰ ਗੁਰੂ ਪਰਮੇਸ਼ਰ ਮਿਲਾਵੇ ਤਾਂ ਮਿਲਦਾ। ਪਹਿਲਾਂ ਪਰਮੇਸ਼ਰ ਗੁਰੂ ਮਿਲਾਉਂਦਾ, ਫਿਰ ਗੁਰੂ ਪਰਮੇਸ਼ਰ ਦਾ ਨਾਮ ਦਾਨ ਦਿੰਦਾ, ਫਿਰ ਨਾਮ ਦੀ ਕਮਾਈ ਹੁੰਦੀ ਆ, ਫਿਰ ਪਰਮੇਸ਼ਰ ਮਿਲ ਜਾਂਦਾ ਉਹਦੀ ਕਿਰਪਾ ਨਾਲ। ਸੰਤ ਜਨਾ ਮਿਲ ਸੰਗਤੀ ਗੁਰਮੁਖ ਤੀਰਥ ਹੋਏ, 68 ਤੀਰਥ ਮਜਨਾ ਗੁਰ ਦਰਸ ਪ੍ਰਾਪਤ ਹੋਏ। ਕਹਿੰਦੇ ਜੋ ਸੰਤ ਜਨਾਂ ਦੀ ਸੰਗਤ ਕਰਨੀ ਆ, ਗੁਰੂ ਦੇ ਸਨਮੁਖ ਹੋਣਾ, ਇਹੀ ਤੀਰਥ ਆ। ਕਹਿੰਦੇ ਗੁਰੂ ਦੇ ਦਰਸ਼ਨ ਕੀਤਿਆਂ 68 ਤੀਰਥਾਂ ਦਾ ਫਲ ਜਿਵੇਂ ਮਿਲ ਜਾਂਦਾ ਹੋਏ। ਪੁਰਾਣੇ ਸਮੇਂ ਤੋਂ ਹੀ 68 ਤੀਰਥਾਂ ਦਾ ਫਲ ਬੜਾ ਮੰਨਿਆ ਗਿਆ। ਫਿਰ ਇਸ ਕਰਕੇ ਪਾਤਸ਼ਾਹ ਹਮੇਸ਼ਾ ਜਦੋਂ ਕਹਿੰਦੇ ਨੇ ਨਾ ਕਿਸੇ ਨੇ ਗੁਰੂ ਦਾ ਦਰਸ਼ਨ ਕਰ ਲਿਆ, ਫਿਰ ਦੱਸਦੇ ਨੇ ਕਿ ਵੀ 68 ਤੀਰਥ ਕਰਨ 'ਤੇ ਜਾਣ ਦੀ ਲੋੜ ਨਹੀਂ, ਇਹ ਸਭ ਗੁਰੂ ਦੇ ਦਰਸ਼ਨ ਵਿੱਚ ਹੀ ਹੈ। ਜਿਉ ਜੋਗੀ ਜਤ ਬਾਹਰਾ ਤਪ ਨਾਹੀ ਸਤ ਸੰਤੋਖ, ਤਿਉ ਨਾਮੇ ਬਿਨ ਦੇਹੁਰੀ ਜਮ ਮਾਰੈ ਅੰਤਰ ਦੋਖ। ਕਹਿੰਦੇ ਜੇ ਉਹ ਇੱਕ ਜੋਗੀ ਹੋਏ ਤੇ ਉਹਦੀਆਂ ਆਪਣੀਆਂ ਇੰਦਰੀਆਂ ਉਹਦੇ ਵੱਸ ਵਿੱਚ ਨਾ ਹੋਣ, ਉਹ ਕਾਹਦਾ ਜੋਗੀ ਹੋਇਆ? ਇਸ ਤਰ੍ਹਾਂ ਹੀ ਕਹਿੰਦੇ ਸੱਤ ਤੇ ਸੰਤੋਖ ਤੋਂ ਬਿਨਾਂ ਕੋਈ ਤਪ ਨਹੀਂ ਹੈ। ਇਵੇਂ ਹੀ ਕਹਿੰਦੇ ਜਿਹੜੀ ਹੈਗੀ ਆ ਕਿਸੇ ਦਾ ਸਰੀਰ ਹੈ, ਉਹ ਨਾਮ ਤੋਂ ਬਿਨਾਂ ਵਿਅਰਥ ਹੈ। ਉਹਦੇ ਅੰਦਰ ਵਿਕਾਰ ਪੈਦਾ ਹੁੰਦੇ ਨੇ, ਫਿਰ ਉਹਨੂੰ ਜਮਾਂ ਦੀ ਮਾਰ ਖਾਣੀ ਪੈਂਦੀ ਆ, ਜੋ ਨਾਮ ਤੋਂ ਬਿਨਾਂ ਹੈ। ਸਾਕਤ ਪ੍ਰੇਮ ਨ ਪਾਈਐ, ਹਰ ਪਾਈਐ ਸਤਿਗੁਰ ਪਾਏ। ਸੁਖ ਦੁਖ ਦਾਤਾ ਗੁਰ ਮਿਲੈ, ਕਹੁ ਨਾਨਕ ਸਿਫਤ ਸਮਾਏ। ਸੁਖ ਦੁਖ ਦਾਤਾ ਗੁਰ ਮਿਲੈ, ਕਹੁ ਨਾਨਕ ਸਿਫਤ ਸਮਾਏ।
ਕਹਿੰਦੇ ਸਾਕਤ ਦੀ ਸੰਗਤ ਕਰਿਆਂ ਪਰਮੇਸ਼ਰ ਨਾਲ ਪ੍ਰੇਮ ਨਹੀਂ ਹੁੰਦਾ। ਪਰਮੇਸ਼ਰ ਨਾਲ ਪ੍ਰੇਮ ਪੈਂਦਾ ਸਤਿਗੁਰ ਦੇ ਪ੍ਰੇਮ ਵਿੱਚ ਆਇਆਂ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰੋ। ਜਦੋਂ ਗੁਰੂ ਮਿਲਦਾ ਨਾ, ਗੁਰੂ ਦੇ ਰਾਹੀਂ ਹੀ ਫਿਰ ਸੁੱਖ ਦੁੱਖ ਦਾ ਦਾਤਾ ਪਰਮੇਸ਼ਰ ਮਿਲਦਾ ਹੈ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੂੰ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ। ਗੁਰ ਸਬਦੀ ਦੇਖ ਨਿਹਾਰੀ ਜੀਉ। ਰਹਾਉ। ਹਾਂਜੀ ਸੰਗਤ ਜੀ, ਬਹੁਤ ਹੀ ਪਿਆਰਾ ਸ਼ਬਦ ਹੈ। ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਾਨੂੰ ਦਾਤਾਂ ਦੇਣ ਵਾਲਾ, ਦਾਨ ਦੇਣ ਵਾਲਾ ਸਮਰੱਥ ਹੈ। ਤੇਰੇ ਭੰਡਾਰੇ ਭਰੇ ਪਏ ਨੇ ਕਹਿੰਦੇ, ਅਸੀਂ ਤੇਰੇ ਦਰ ਤੇ ਮੰਗਤੇ ਹਾਂ ਕਹਿੰਦੇ। ਕਹਿੰਦੇ ਕੀ ਮੰਗੀਏ ਤੇਰੇ ਕੋਲੋਂ? ਜੋ ਵੀ ਕੁਛ ਮੰਗਦੇ ਆ ਉਹ ਚੀਜ਼ ਰਹਿਣ ਵਾਲੀ ਨਹੀਂ, ਖਤਮ ਹੋ ਜਾਣ ਵਾਲੀ ਹੈ, ਥੋੜ੍ਹ ਚਿਰ ਹੀ ਹੈ। ਫਿਰ ਕਹਿੰਦੇ ਸਾਨੂੰ ਆਪਣੇ ਨਾਮ ਦੀ ਦਾਤ ਹੀ ਦੇ ਦਿਓ, ਤੁਹਾਡਾ ਨਾਮ ਹੀ ਸਾਨੂੰ ਪਿਆਰਾ ਲੱਗਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਘਟ ਘਟ ਤੂੰ ਵਿਆਪਕ ਹੈ, ਹਰ ਇੱਕ ਘਟ ਵਿੱਚ ਤੂੰ ਵਰਤ ਰਿਹਾ ਹੈ। ਜਲ ਵਿੱਚ ਹੈ, ਧਰਤੀ 'ਚ ਹੈ, ਪੁਲਾੜ 'ਚ ਹੈ, ਗੁਪਤ ਰੂਪ ਵਿੱਚ ਵਰਤ ਰਿਹਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਤੈਨੂੰ ਤੱਕ ਕੇ ਕਹਿੰਦੇ ਵੇਖ ਲਿਆ।
ਗੁਰੂ ਦੇ ਸ਼ਬਦ ਰਾਹੀਂ ਤੈਨੂੰ ਤੱਕਿਆ ਤੇ ਫਿਰ ਤੇਰਾ ਦਰਸ਼ਨ ਹੋਇਆ। ਮਰਤ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਕਹਿੰਦੇ ਜਦੋਂ ਗੁਰੂ ਸਤਿਗੁਰ ਨੇ ਸਾਡੇ ਤੇ ਕਿਰਪਾ ਕੀਤੀ ਤਾਂ ਸਾਨੂੰ ਸਭ ਜਗ੍ਹਾ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਪਤਾਲ ਵਿੱਚ, ਸਭ ਜਗ੍ਹਾ ਤੇ ਸਾਨੂੰ ਵਿਆਪਕ ਪਰਮੇਸ਼ਰ ਦਾ ਦਰਸ਼ਨ ਕਰਵਾ ਦਿੱਤਾ। ਸੋ ਬ੍ਰਹਮ ਅਜੋਨੀ ਹੈ ਬਿਹੋਨੀ, ਘਟ ਭੀਤਰ ਦੇਖ ਮੁਰਾਰੀ ਜੀਓ। ਕਹਿੰਦੇ ਉਹ ਪਰਮੇਸ਼ਰ ਜੂਨਾਂ ਵਿੱਚ ਨਹੀਂ ਆਉਂਦਾ, ਜੋ ਹੈਗਾ ਵੀ ਸੀ, ਹੁਣ ਵੀ ਹੈ ਤੇ ਅੱਗੇ ਨੂੰ ਵੀ ਹੋਊਗਾ। ਕਹਿੰਦੇ ਉਸ ਪਰਮੇਸ਼ਰ ਨੂੰ ਆਪਣੇ ਅੰਦਰ ਆਤਮੇ, ਆਪਣੇ ਹਿਰਦੇ ਘਰ ਵਿੱਚ ਦੇਖੋ। ਜਨਮ ਮਰਨ ਕੋ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਕਹਿੰਦੇ ਜਿਹੜਾ ਜਗਤ ਹੈ, ਜਨਮ ਮਰਨ ਦੇ ਵਿੱਚ ਇਹਦੀ ਖੇਡ ਹੈ, ਆਵਾਗਮਨ ਦੇ ਵਿੱਚ ਜਗਤ ਬੰਨ੍ਹਿਆ ਹੋਇਆ ਹੈ। ਕਹਿੰਦੇ ਦੂਜੇ ਮਾਇਕ ਪਦਾਰਥਾਂ ਦੇ ਵਿੱਚ ਲੱਗ ਕੇ ਇਹਨੇ ਪਰਮੇਸ਼ਰ ਦੀ ਭਗਤੀ ਜੀਵ ਨੇ ਵਿਸਾਰ ਦਿੱਤੀ ਆ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ। ਕਹਿੰਦੇ ਜਿਸ ਜੀਵ ਨੂੰ ਸਤਿਗੁਰ ਦੀ ਸ਼ਰਨ ਮਿਲੀ, ਗੁਰੂ ਦੀ ਮੱਤ ਤੇ ਚੱਲ ਕੇ ਉਹਨੂੰ ਪਰਮੇਸ਼ਰ ਮਿਲ ਗਿਆ। ਪਰ ਜਿਹੜੇ ਸਾਕਤ ਲੋਕ ਨੇ, ਉਹ ਮਨੁੱਖਾ ਜਨਮ ਦੀ ਬਾਜੀ ਹਾਰ ਜਾਂਦੇ ਨੇ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ। ਕਹਿੰਦੇ ਹੇ ਸਤਿਗੁਰ ਜੀ, ਸਾਡੇ ਸਾਰੇ ਬੰਧਨ ਖਤਮ ਕਰ ਦਿਓ, ਤਾਂ ਕਿ ਫੇਰ ਕਹਿੰਦੇ ਸਾਨੂੰ ਦੁਬਾਰਾ ਜੂਨੀ ਵਿੱਚ ਨਾ ਆਉਣਾ ਪਏ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਰੂਪੀ ਰਤਨ ਦਾ ਪ੍ਰਕਾਸ਼ ਹੋ ਗਿਆ, ਉਹਦੇ ਅੰਦਰ ਪਰਮੇਸ਼ਰ ਆਪ ਆ ਵਸਿਆ ਹੈ। ਸੋਰਠ ਮਹੱਲਾ ਪਹਿਲਾ। ਜਿਸ ਜਲ ਨਿਧ ਕਾਰਣ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਛੋਡੋ ਵੇਸ ਭੇਖ ਚਤੁਰਾਈ ਦੁਬਿਧਾ, ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਕਰ ਅੰਮ੍ਰਿਤ ਘਟ ਮਾਹੀ ਜੀਓ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਸ ਅੰਮ੍ਰਿਤ ਰੂਪੀ ਨਾਮ ਲਈ ਤੁਸੀਂ ਇਸ ਜਗਤ ਤੇ ਆਏ ਹੋ, ਉਹ ਅੰਮ੍ਰਿਤ ਰੂਪੀ ਨਾਮ ਗੁਰੂ ਦੇ ਰਾਹੀਂ ਮਿਲਦਾ। ਇਸ ਲਈ ਤੁਸੀਂ ਧਾਰਮਿਕ ਪਖੰਡ, ਧਾਰਮਿਕ ਵੇਸ, ਚਤੁਰਾਈਆਂ ਕਰਨੀਆਂ ਛੱਡ ਦਿਓ। ਦੁਬਿਧਾ ਵਿੱਚ ਨਾ ਪਾਓ ਕਿ ਅਸਲੀਅਤ ਕੀ ਹੈ। ਇਹ ਸਭ ਕੁਝ ਕਰਨ ਦੇ ਨਾਲ ਝੂਠੇ ਕਰਮ, ਅੰਮ੍ਰਿਤ ਰੂਪੀ ਫਲ ਪਰਮੇਸ਼ਰ ਦਾ ਨਾਮ ਨਹੀਂ ਮਿਲਦਾ। ਕਹਿੰਦੇ, ਹੇ ਮੇਰੇ ਮਨ, ਚੰਚਲਤਾ ਛੱਡ ਦੇ, ਆਪਣੇ ਨਿੱਜ ਦੇ ਘਰ ਵਿੱਚ ਬੈਠ। ਜੇ ਤੂੰ ਬਾਹਰ ਲੱਭਣ ਜਾਏਗਾ, ਪਰਮੇਸ਼ਰ ਨਹੀਂ ਮਿਲਦਾ, ਅੰਮ੍ਰਿਤ ਨਹੀਂ ਮਿਲਦਾ। ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਪਰਮੇਸ਼ਰ ਤੇਰੇ ਹਿਰਦੇ ਘਰ ਵਿੱਚ ਵਸ ਰਿਹਾ ਹੈ, ਉੱਥੇ ਲੱਭੋ। ਅਵਗਣ ਛੋਡ ਗੁਣਾ ਕੋ ਧਾਵੋ, ਕਰ ਅਵਗਣ ਪਛਤਾਈ ਜੀਓ। ਸਰ ਅਪਸਰ ਕੀ ਸਾਰ ਨ ਜਾਣੈ, ਫਿਰ ਫਿਰ ਕੀਚ ਬੁਢਾਈ ਜੀਓ। ਕਹਿੰਦੇ, ਹੇ ਜੀਵ, ਔਗਣ ਛੱਡ ਦੇ ਤੇ ਗੁਣ ਅਪਣਾ। ਔਗਣਾਂ ਦੇ ਕਾਰਨ ਤੈਨੂੰ ਪਛਤਾਵਾ ਕਰਨਾ ਪੈਣਾ। ਤੈਨੂੰ ਚੰਗੇ ਮਾੜੇ ਦੀ ਸਮਝ ਨਹੀਂ ਹੈ। ਮੁੜ ਮੁੜ ਕੇ ਤੂੰ ਮਾਇਆ ਦੇ ਮੋਹ ਦੇ ਕੀਚੜ ਵਿੱਚ ਡੁੱਬ ਰਿਹਾ ਹੈ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੀ ਜੀਓ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਓ। ਕਹਿੰਦੇ, ਅੰਦਰ ਤੇਰੇ ਮੈਲ ਹੈ ਵਿਕਾਰਾਂ ਦੀ, ਲੋਭ ਹੈ, ਝੂਠਾ ਹੈ ਅੰਦਰੋਂ, ਤੇ ਬਾਹਰੋਂ ਇਸ਼ਨਾਨ ਕਰਨ ਦੇ ਨਾਲ ਕੋਈ ਫਾਇਦਾ ਨਹੀਂ ਹੈ। ਗੁਰੂ ਦੇ ਸਨਮੁਖ ਹੋ ਕੇ ਸਦਾ ਹੀ ਪਰਮੇਸ਼ਰ ਦਾ ਨਿਰਮਲ ਨਾਮ ਜਪੋ, ਤਾਂ ਕਿ ਤੁਹਾਡੀ ਅੰਦਰ ਦੀ ਅਵਸਥਾ ਉੱਚੀ ਹੋ ਸਕੇ। ਪਰਹਰ ਲੋਭ ਨਿੰਦਾ ਕੂੜ ਤਿਆਗੋ, ਸਚ ਗੁਰ ਬਚਨੀ ਫਲ ਪਾਹੀ ਜੀਓ। ਜਿਉ ਪਾਵੈ ਤਿਉ ਰਾਖੋ ਹਰ ਜੀਓ, ਜਨ ਨਾਨਕ ਸ਼ਬਦ ਸਲਾਹੀ ਜੀਓ। ਕਹਿੰਦੇ, ਦੂਜਿਆਂ ਦੀ ਨਿੰਦਾ, ਲੋਭ, ਝੂਠ ਸਭ ਕੁਝ ਤਿਆਗ ਦੇਣਾ ਚਾਹੀਦਾ ਹੈ। ਫੇਰ ਹੀ ਗੁਰੂ ਦੇ ਉਪਦੇਸ਼ ਤੇ ਚੱਲਿਆਂ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਫਲ ਮਿਲਦਾ ਹੈ। ਕਹਿੰਦੇ, ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ ਹੈ, ਜਿਵੇਂ ਤੇਰਾ ਭਾਣਾ ਹੈ, ਸਾਨੂੰ ਉਸ ਤਰ੍ਹਾਂ ਤੁਸੀਂ ਸਾਡੀ ਰੱਖਿਆ ਕਰੋ। ਨਾਨਕ ਜੀ ਕਹਿੰਦੇ ਨੇ, ਤੁਹਾਡਾ ਦਾਸ ਨਾਨਕ ਸਦਾ ਹੀ ਤੁਹਾਡੀ ਸਿਫਤ ਸਲਾਹ ਕਰ ਰਿਹਾ ਹੈ। ਪਰਮੇਸ਼ਰ ਜੀ ਸਦਾ ਹੀ ਤੁਹਾਡੇ ਗੁਣ ਗਾ ਰਿਹਾ ਹੈ। ਜਿਵੇਂ ਤੁਹਾਡੀ ਰਜ਼ਾ ਹੈ, ਉਸ ਤਰ੍ਹਾਂ ਸਾਡੀ ਰੱਖਿਆ ਕਰੋ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।